ਸਾਲ ਹੋ ਗਏ ਸਕੂਲ?
ਹਾਂਜੀ, ਹਾਂਜੀ।
ਤੇ ਟਾਈਪਿੰਗ ਕਿੰਨੇ ਸਾਲਾਂ ਤੋਂ ਕਰਨੀ ਸਿੱਖ ਰਹੇ ਹੋ?
ਮੈਂ ਟਾਈਪਿੰਗ ਤਾਂ ਮੈਂ ਘਰੇ ਵੀ ਕਰਦਾ ਰਿਹਾ ਤੇ ਪਰ ਇੱਥੇ ਆ ਕੇ ਮੈਂ ਪੰਜਾਬੀ ਦੀ ਮੈਨੂੰ ਮੈਡਮ ਨੇ ਕਿਹਾ ਸੀ ਕਰਨ ਲਈ ਤੇ ਮੈਂ ਕਰਨੀ ਸਟਾਰਟ ਕਰਤੀ।
ਅੱਛਾ, ਤੇ ਕਿੱਦਾਂ ਕਿੱਦਾਂ ਤੁਹਾਡੀ ਸਪੀਡ ਕਿੱਦਾਂ ਵਧੀ ਟਾਈਪਿੰਗ?
ਮੈਂ ਹੌਲੀ ਹੌਲੀ ਕਰਕੇ ਮੈਂ ਲਗਾਤਾਰ 2-3 ਘੰਟੇ ਕਰਦਾ ਰਿਹਾ ਤੇ ਮੇਰੀ ਸਪੀਡ ਵਧ ਗਈ।
ਟਾਈਪਿੰਗ ਤੁਸੀਂ ਕਰ ਰਹੇ ਹੋ, ਕਿੱਦਾਂ ਸਿੱਖੀ? ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਕਰਨਾ।
ਮੈਮ ਨੇ ਮੈਨੂੰ ਸਿਖਾਈ ਸੀਗੀ। ਇੱਕ ਕੀਬੋਰਡ ਮੈਮ ਨੇ ਪ੍ਰਿੰਟ ਕਰਕੇ ਦਿੱਤਾ ਸੀ ਤੇ ਮੈਮ ਕਹਿੰਦੇ ਇਹਨੂੰ ਤੂੰ ਰੀਡ ਕਰ ਤੇ ਇਹ ਤੂੰ ਸਿੱਖ।
ਮੇਰੇ ਕੰਪਿਊਟਰ ਵਾਲੇ ਮੈਮ ਜੀ ਨੇ ਮੈਨੂੰ ਬੜਾ ਮੋਟੀਵ ਕੀਤਾ ਕਿ ਤੁਸੀਂ ਇਹਦੇ ਟਾਈਪਿੰਗ ਕਰੋ ਤੇ ਮੈਮ ਜੀ ਨੇ ਮੈਨੂੰ ਇੱਕ ਅਨਮੋਲ ਲਿਪੀ ਦੀ ਕੀਬੋਰਡ ਦੀ ਪ੍ਰਿੰਟ ਆਊਟ ਕੱਢ ਕੇ ਦਿੱਤੀ ਸੀ ਕਿ ਇਹ ਤੂੰ ਰੀਡ ਕਰ। ਹਾਂਜੀ, ਮੈਂ ਆਪਣੇ ਮੰਮੀ ਪਾਪਾ ਨੂੰ ਦੱਸਿਆ ਕਿ ਮੈਂ ਕੰਪੀਟੀਸ਼ਨ 'ਚ ਜਾ ਰਿਹਾ ਕੰਪਿਊਟਰ ਟਾਈਪਿੰਗ 'ਚ। ਉਹ ਬੜੇ ਖੁਸ਼ ਹੋਏ ਤੇ ਮੈਨੂੰ ਕਿਹਾ ਕਿ ਤੂੰ ਹੁਣ ਅੱਗੇ ਅੱਗੇ ਵੱਧ ਤੇ ਸਾਡੇ ਪਰਿਵਾਰ ਦਾ ਤੇ ਆਪਣਾ ਨਾਂ ਰੋਸ਼ਨ ਕਰ।
40 ਸਕੂਲ ਜਿਹੜੇ ਪੂਰੇ ਬਲਾਕ ਦੇ ਗਏ ਸੀਗੇ, ਉਹਨਾਂ ਵਿੱਚੋਂ ਸਾਡੇ ਜਿਹੜੇ ਚਾਰ ਬੱਚੇ ਮੈਂ ਕੰਪਿਊਟਰ ਦੇ ਟਾਈਪਿੰਗ ਲਈ ਭੇਜੇ ਸੀਗੇ, ਉਹਦੇ ਵਿੱਚੋਂ ਦੋ ਬੱਚੇ ਸਿਲੈਕਟ ਹੋਏ ਸਾਡੇ।
ਕੰਪੀਟੀਸ਼ਨ ਬੜਾ ਹਾਰਡ ਸੀ ਕਿਉਂਕਿ ਸਾਰੇ ਅਧਿਆਪਕਾਂ ਨੇ ਬਹੁਤ ਮਿਹਨਤ ਕਰਵਾਈ ਹੋਈ ਸੀਗੀ। ਤੇ ਜੇ ਆਪਾਂ ਦੇਖੀਏ ਜੇ Ludhiana 2 ਬਲਾਕ 'ਚ ਤਕਰੀਬਨ 40 ਸਕੂਲ ਸੀਗੇ, ਜਿਹਦੇ ਵਿੱਚ ਅਪਰੋਕਸੀਮੇਟ 100 ਕਰੀਬ ਬੱਚਿਆਂ ਨੇ ਭਾਗ ਲਿਆ ਸੀ। ਤੇ ਅਸੀਂ ਇਹ ਦੇਖ ਰਹੇ ਹਾਂ ਕਿ ਬੱਚੇ ਜਿਹੜੇ ਆ ਉਹ ਆਉਣ ਵਾਲੇ ਸਮੇਂ ਵਿੱਚ ਜਿਹੜੇ ਵੱਡੇ ਵੱਡੇ ਸਕੂਲ, ਜਿਨ੍ਹਾਂ ਦਾ ਆਪਾਂ ਨਾਮ ਸੋਚਦੇ ਹਾਂ ਪ੍ਰਾਈਵੇਟ ਸਕੂਲਾਂ ਦਾ, ਉਹਨਾਂ ਦਾ ਵੀ ਮੁਕਾਬਲਾ ਕਰਨਗੇ ਔਰ ਉਹਨਾਂ ਦੇ ਨਾਲ ਬਰਾਬਰ ਮੁਕਾਬਲੇ।
ਐਕਟੀਵਿਟੀ ਤੁਹਾਡੇ ਸਕੂਲ 'ਚ ਹੋਈ?
ਸਾਡੇ ਸਕੂਲ ਵਿੱਚ ਸਪੋਰਟਸ ਵੀ ਹੈਗੀ ਹੈ ਜੀ, ਉਹ ਵੀ ਕਰਵਾਈ ਜਾਂਦੀ ਹੈ। ਬਾਕਸਿੰਗ ਦੇ ਸਾਡੇ ਕੋਲ ਪਲੇਅਰ ਨੇ ਸਰ, ਜਿਹੜੇ ਡੀਪੀ ਸਰ ਨੇ, ਉਹ ਬਾਕਸਿੰਗ ਕਰਦੇ ਨੇ। ਇੰਡੋਰ ਗੇਮਸ ਸਾਡੇ ਕਰਵਾਈਆਂ ਜਾਂਦੀਆਂ ਨੇ। ਗਰਾਊਂਡ ਦੀ ਥੋੜੀ ਕਮੀ ਹੋਣ ਕਰਕੇ ਸਾਡੇ ਇੰਡੋਰ ਗੇਮਸ ਜ਼ਿਆਦਾ ਕਰਵਾਈਆਂ ਜਾਂਦੀਆਂ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ, ਇਸ ਵੇਲੇ ਹੈਗੇ ਅਸੀਂ Ludhiana ਸ਼ਹਿਰ ਦੇ ਸ਼ਾਹਪੁਰ ਰੋਡ ਤੇ, ਜਿੱਥੇ ਕਿ ਇਸ ਵੇਲੇ Ludhiana ਦੇ ਅਸੀਂ ਹੈਗੇ ਗੌਰਮੈਂਟ ਹਾਈ ਸਕੂਲ ਤੇ, ਜੋ ਕਿ ਸ਼ਾਹਪੁਰ ਰੋਡ ਤੇ ਹੈਗਾ। ਇੱਥੇ ਬਹੁਤ ਖੁਸ਼ੀ ਦਾ ਮਾਹੌਲ ਚੱਲ ਰਿਹਾ ਇਸ ਸਮੇਂ, ਔਰ ਚੱਲੇ ਵੀ ਕਿਉਂ ਨਾ, ਕਿਉਂਕਿ ਇੱਥੇ ਦੇ ਸਰਕਾਰੀ ਸਕੂਲ ਦੇ ਸਟੂਡੈਂਟਸ ਨੇ Ludhiana 2 ਬਲਾਕ ਦੇ ਵਿੱਚ, ਜਿੱਥੇ ਤਕਰੀਬਨ 40 ਸਕੂਲ ਹੁੰਦੇ ਨੇ, ਉਹਦੇ ਵਿੱਚੋਂ 12 ਬੱਚੇ ਸਿਲੈਕਟ ਹੋਏ ਨੇ ਪੰਜਾਬੀ ਟਾਈਪਿੰਗ ਦੇ ਕੰਪੀਟੀਸ਼ਨ ਦੇ ਵਿੱਚ। ਔਰ ਇਹ ਕੰਪੀਟੀਸ਼ਨ ਹੋਇਆ ਸੀਗਾ ਦਾਖਾ ਦੇ ਸਰਕਾਰੀ ਸਕੂਲ ਬॉयਜ਼ ਦੇ ਵਿੱਚ। ਤੇ ਆਓ ਫਿਰ ਗੱਲ ਕਰਦੇ ਹਾਂ, ਜਾਣਦੇ ਹਾਂ ਰੋਹਨ ਅਤੇ ਸੌਰਵ ਤੋਂ, ਜਿਨ੍ਹਾਂ ਨੇ 10 ਮਿੰਟ ਦੇ ਵਿੱਚ ਟਾਈਪਿੰਗ ਕਰਕੇ ਆਪਣਾ ਹੁਨਰ ਦਿਖਾਉਂਦੇ ਹੋਏ ਅਚੀਵਮੈਂਟ ਕੀਤੀ ਔਰ ਇਸ ਸ਼ਹਿਰ ਦੇ ਨਾਲ ਨਾਲ ਕਹਿ ਲਓ ਕਿ ਇਸ ਬਲਾਕ Ludhiana 2 ਬਲਾਕ ਦੇ ਵਿੱਚ ਆਪਣਾ ਨਾਮ ਜਿਹੜਾ ਵੈ ਮਹਾਰਤ ਦੇ ਤੌਰ ਤੇ ਦਰਜ ਵੀ ਕਰਾਇਆ ਔਰ ਸਰਟੀਫਿਕੇਟ ਵੀ ਜਿਹੜਾ ਵੈ ਸਕੂਲ ਵਾਲਿਆਂ ਨੇ ਬਾਅਦ ਚੋਂ ਜਾ ਕੇ ਪ੍ਰਾਪਤ ਵੀ ਕੀਤਾ। ਤੇ ਆਓ ਫਿਰ ਗੱਲ ਕਰਦੇ ਹਾਂ ਰੋਹਨ ਦੇ ਨਾਲ ਔਰ ਸੌਰਵ ਦੇ ਨਾਲ। ਰੋਹਨ, ਕੀ ਕਹਿਣਾ ਚਾਹੋਗੇ? ਮੈਂ ਦੇਖ ਰਿਹਾ ਤੁਸੀਂ ਬਹੁਤ ਸੋਹਣੀ ਜਿਹੜੀ ਹੈ ਪੰਜਾਬੀ ਟਾਈਪ ਕਰ ਰਹੇ ਹੋ ਇਸ ਟਾਈਮ।
ਹਾਂਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ ਵੀ ਮੈਂ ਦੂਸਰੇ ਨੰਬਰ 'ਤੇ ਆਇਆ ਅਤੇ ਮੈਂ ਪੰਜਾਬੀ ਟਾਈਪ ਕੀ ਕਹਿੰਦੇ ਬਹੁਤ ਵਧੀਆ ਤਰੀਕੇ ਨਾਲ ਕਰ ਲੈਂਦਾ ਅਤੇ ਮੈਂ 10 ਮਿੰਟ 'ਚ ਟਾਈਪ ਕਰਕੇ ਮੈਂ ਦੂਸਰੇ ਨੰਬਰ 'ਤੇ ਆ ਗਿਆ ਸੀ।
ਅੱਛਾ, ਕਿੰਨੇ, ਮੈਨੂੰ ਇਹ ਦੱਸੋ ਪਹਿਲਾਂ ਤੇ ਕਿੰਨੇ ਸਾਲ ਹੋ ਗਏ ਤੁਸੀਂ ਇਹਨੂੰ ਟਾਈਪਿੰਗ ਕਰ ਰਹੇ ਹੋ? ਕਿੰਨੇ ਸਮੇਂ ਦਾ ਸਕੂਲ ਦੇ ਵਿੱਚ ਹੈਗੇ ਤੁਸੀਂ?
ਮੈਨੂੰ 3 ਸਾਲ ਹੋ ਗਿਆ ਸਕੂਲ 'ਚ।
ਜੀ।
ਅਤੇ ਕੀ ਕਹਿੰਦੇ ਆ,
3 ਸਾਲ ਹੋ ਗਏ ਸਕੂਲ ਦੇ ਵਿੱਚ।
ਹਾਂਜੀ ਹਾਂਜੀ।
ਤੇ ਟਾਈਪਿੰਗ ਕਿੰਨੇ ਸਾਲਾਂ ਤੋਂ ਕਰਨੀ ਸਿੱਖ ਰਹੇ ਹੋ ਤੁਸੀਂ?
ਮੈਂ ਟਾਈਪਿੰਗ ਤਾਂ ਮੈਂ ਘਰੇ ਵੀ ਕਰਦਾ ਰਿਹਾ ਅਤੇ ਪਰ ਇੱਥੇ ਆ ਕੇ ਮੈਂ ਪੰਜਾਬੀ ਦੀ ਮੈਨੂੰ ਮੈਡਮ ਨੇ ਕਿਹਾ ਸੀ ਕਰਨ ਲਈ ਅਤੇ ਮੈਂ ਕਰਨੀ ਸਟਾਰਟ ਕਰਤੀ।
ਹੂੰ ਹੂੰ ਅੱਛਾ, ਤੇ ਕਿੱਦਾਂ ਕਿੱਦਾਂ ਤੁਹਾਡੀ ਸਪੀਡ ਕਿੱਦਾਂ ਵਧੀ ਟਾਈਪਿੰਗ ਦੇ ਵਿੱਚ?
ਮੈਂ ਹੌਲੀ ਹੌਲੀ ਕਰਕੇ ਮੈਂ ਲਗਾਤਾਰ 2-3 ਘੰਟੇ ਕਰਦਾ ਰਿਹਾ ਅਤੇ ਮੇਰੀ ਸਪੀਡ ਵੱਧ ਗਈ।
ਕਿਉਂਕਿ ਅਗਰ ਗੱਲ ਕਰੀਏ ਇੰਗਲਿਸ਼ ਦੀ ਤਾਂ ਇੰਗਲਿਸ਼ ਦੇ ਵਿੱਚ ਕਹਿ ਲਓ ਕਿ ਅੱਧਾ ਸਿਹਾਰੀ ਬਿਹਾਰੀ ਅੱਧਾ ਇਹ ਚੀਜ਼ਾਂ ਬਿਲਕੁਲ ਨਹੀਂ ਹੁੰਦੀਆਂ। ਸਿੱਧਾ ਅਸੀਂ ਜੋ ਨਾਮ ਪਾਉਣਾ ਹੁੰਦਾ ਐਜ਼ it is ਆ ਜਾਂਦਾ ਹੈ ਨਾ, ਅਤੇ ਹੈਸ਼ਟੈਗ ਵਗੈਰਾ ਜੋ ਅਸੀਂ ਕਹਿ ਲਈਏ ਉਹ ਤਾਂ ਬਾਅਦ ਦੀ ਗੱਲ ਹੈ, ਕੋਮਾ ਸਟੋਪ ਤਾਂ ਹੈ ਨਾ। ਬਟ ਇੰਨੀਆਂ ਸਾਰੀਆਂ ਚੀਜ਼ਾਂ ਸਿਹਾਰੀਆਂ ਬਿਹਾਰੀਆਂ ਹੈ ਨਾ, ਅਤੇ ਇਹ ਅੱਧਕ ਇਹ ਚੀਜ਼ਾਂ ਜਿਹੜੀਆਂ ਨੇ ਆਮ ਨਹੀਂ ਹੁੰਦੇ, ਅਤੇ ਇਹ ਨਹੀਂ ਔਖੇ ਚੀਜ਼ਾਂ ਨੂੰ ਵੀ ਕਰਦੇ ਹੋਏ ਤੁਸੀਂ ਕਿਸ ਤਰ੍ਹਾਂ ਲੱਗਦਾ ਜਦੋਂ ਤੁਸੀਂ ਅਚੀਵ ਕੀਤਾ ਆਪਣਾ ਟਾਰਗੇਟ ਔਰ ਸਰਟੀਫਿਕੇਟ ਪ੍ਰਾਪਤ ਕੀਤਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਵੀ ਮੈਂ ਦੂਜੇ ਨੰਬਰ 'ਤੇ ਆਇਆ ਅਤੇ ਹਾਂ ਕੀ ਕਹਿੰਦੇ ਆ,
ਜਿਹੜੀ ਟਾਈਪਿੰਗ ਤੁਸੀਂ ਕਰ ਰਹੇ ਹੋ ਕਿੱਦਾਂ ਸਿੱਖੀ? ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਗੱਲਾਂ ਪਾਣੀ ਸਿਹਾਰੀ ਪਾਣੀ ਪੈਰਾਗ੍ਰਾਫ ਟਾਈਪ ਕਰਨੀ।
ਮੈਮ ਨੇ ਮੈਨੂੰ ਸਿਖਾਈ ਸੀਗੀ। ਇੱਕ ਕੀਬੋਰਡ ਮੈਮ ਨੇ ਪ੍ਰਿੰਟ ਕਰਕੇ ਦਿੱਤਾ ਸੀ ਅਤੇ ਮੈਮ ਕਹਿੰਦੇ ਇਹਨੂੰ ਤੂੰ ਰੀਡ ਕਰ ਅਤੇ ਇਹ ਤੂੰ ਸਿੱਖ, ਇਹ ਰੀਡ ਕਰਕੇ।
ਹੂੰ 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 ਤੇ ਜਦੋਂ ਤੁਸੀਂ ਲਿਖਦੇ ਹੈਗੇ ਹੋ ਤੇ ਪ੍ਰੋਪਰ ਵਧੀਆ ਤਰੀਕੇ ਨਾਲ ਲਿਖਿਆ ਜਾਂਦਾ?
ਹਾਂਜੀ ਹਾਂਜੀ।
ਇੱਕ 10 ਮਿੰਟ ਤੁਹਾਨੂੰ ਮਿਲੇ ਸੀ, ਕਿਸ ਤਰ੍ਹਾਂ ਮਤਲਬ ਕਿ ਜਦੋਂ ਪੇਪਰ ਹੋਇਆ ਸੀ ਬਹੁਤ ਸਾਰੇ ਉੱਥੇ ਸਟੂਡੈਂਟ ਹੋਣੇ ਆ, ਹੋਰ ਵੀ ਸਕੂਲਾਂ ਤੋਂ ਆਏ ਹੋਣੇ ਆ?
ਹਾਂਜੀ, ਆਏ ਸੀਗੇ, ਪਰ ਮੈਂ ਕਿਸੇ ਵੱਲ ਨਹੀਂ ਧਿਆਨ ਦਿੱਤਾ, ਮੈਂ ਆਪਣਾ ਕੀਤਾ।
ਤੇ ਕਿੱਦਾਂ ਮਤਲਬ ਪੈਰਾਗ੍ਰਾਫ ਕਿੱਦਾਂ ਉਹਨਾਂ ਨੇ ਤੁਹਾਨੂੰ ਦਿੱਤਾ ਲਿਖਣ ਵਾਸਤੇ?
ਉੱਤੇ ਪੈਰਾਗ੍ਰਾਫ ਸੀ ਅਤੇ ਥੱਲੇ ਲਿਖਣਾ ਸੀ।
ਲਿਖਣਾ ਸੀਗਾ।
ਹਾਂਜੀ।
ਤੇ ਕਿੰਨੀ ਦੇਰ ਤੁਸੀਂ ਲਿਖਤਾ ਸੀਗਾ?
ਮੈਂ 10 ਮਿੰਟ 'ਚ ਲਿਖਤਾ ਸੀ।
ਪੂਰਾ ਕੰਮ। ਸੋ ਤੁਸੀਂ ਦੇਖ ਸਕਦੇ ਹੋ ਕਿ ਰੋਹਨ ਜਿਹੜਾ ਇਸ ਸਮੇਂ ਪੰਜਾਬੀ ਭਾਸ਼ਾ ਦੇ ਵਿੱਚ ਟਾਈਪਿੰਗ ਕਰ ਰਿਹਾ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਰ ਰਿਹਾ। ਔਰ ਹੁਣ ਉਹਨਾਂ ਨੇ ਜਿਹੜੇ ਦੋ ਤਿੰਨ ਸ਼ਬਦ ਲਿਖੇ ਆ, ਲਿਖੇ ਕਿ ਉਹਨਾਂ ਦੇ ਮਾਤਾ ਪਿਤਾ ਬਹੁਤ ਅਮੀਰ ਸਨ। ਸੋ ਰੋਹਨ, ਬਹੁਤ ਵਧੀਆ ਲੱਗਿਆ। ਤੇ ਅੱਗੇ ਹੁਣ ਤੁਸੀਂ ਕਿੱਦਾਂ ਕਰ ਰਹੇ ਹੋ? ਸਕੂਲ ਵੱਲੋਂ ਕਿੱਦਾਂ ਐਪਰੀਸ਼ੀਏਸ਼ਨ ਮਿਲੀ ਜਦੋਂ ਤੁਹਾਨੂੰ ਪਤਾ ਲੱਗਿਆ?
ਮੈਨੂੰ ਮੈਮ ਮੋਟੀਵੇਟ ਕਰਦੇ ਰਹੇ ਸੀ ਵੀ ਤੂੰ ਕਰ, ਕੋਈ ਨਹੀਂ। ਮੈਂ ਕੀ ਕਹਿੰਦੇ ਆ, ਮੈਮ ਮੈਨੂੰ ਕਲਾਸ 'ਚ ਨਹੀਂ ਜਾਣ ਦਿੰਦੇ, ਕਹਿੰਦੇ ਕੋਈ ਨਹੀਂ ਤੂੰ ਕਰ, 2-3 ਘੰਟੇ ਲਗਾਤਾਰ ਕਰ, ਫਿਰ ਤੂੰ ਬਾਅਦ 'ਚ ਚੱਲ ਜੀ।
ਘਰਦਿਆਂ ਨੂੰ ਕਦੋਂ ਪਤਾ ਲੱਗਿਆ ਕਿ ਤੁਸੀਂ ਇੱਦਾਂ?
ਘਰਦਿਆਂ ਨੂੰ ਤਾਂ ਮੈਂ ਦੱਸਿਆ ਹੀ ਨਹੀਂ, ਮੈਂ ਬਾਅਦ 'ਚ ਦੱਸਿਆ ਜਦੋਂ ਮੇਰੀ ਪੋਜੀਸ਼ਨ ਆਈ।
ਕੀ ਦੱਸਿਆ ਉਹਨਾਂ ਤੁਸੀਂ?
ਮੈਂ ਉਦੋਂ ਦੱਸਿਆ ਸੀ ਜਦੋਂ ਮੇਰਾ ਕੰਪੀਟੀਸ਼ਨ ਸੀਗਾ, ਮੈਂ ਉਹਦੇ ਦੱਸਿਆ ਵੀ ਮੈਂ ਇੱਦਾਂ ਇੱਦਾਂ ਦਾਖੇ ਚੱਲਾਂ ਅਤੇ ਫਿਰ ਮੈਂ ਕੰਪੀਟੀਸ਼ਨ ਦੇ ਕੇ ਆ ਗਿਆ।
ਅੱਛਾ, ਤੇ ਹੁਣ ਤੁਹਾਡਾ ਲਈ ਕੀ ਪ੍ਰਾਈਜ਼ ਆਇਆ?
ਮੇਰਾ ਸੈਕਿੰਡ ਨੰਬਰ 'ਤੇ ਆਇਆ।
ਤੇ ਤੁਹਾਨੂੰ ਪਤਾ ਕਿ ਅਗਰ ਤੁਸੀਂ ਫਸਟ ਆਉਂਦੇ ਤਾਂ ਡਿਸਟ੍ਰਿਕਟ ਵਾਸਤੇ ਸਿਲੈਕਟ ਹੋ ਸਕਦੇ ਸੀ?
ਹਾਂਜੀ, ਪਰ ਮੈਂ ਫਸਟ, ਮੈਂ ਥੋੜ੍ਹਾ ਜਿਹਾ ਮੇਰੀ ਮਿਸਟੇਕ ਵੱਧ ਸੀਗੀ। ਨੈਕਸਟ ਟਾਈਮ ਮੈਂ ਵਧੀਆ ਕਰਾਂਗਾ।
ਮਤਲਬ ਡਿਸਟ੍ਰਿਕਟ ਵਾਸਤੇ ਜਾਓਗੇ ਲੱਗਦਾ ਸਿਲੈਕਟ ਹੋਵੋਗੇ।
ਹਾਂਜੀ।
ਬਿਲਕੁਲ। ਤੇ ਹੁਣ ਤੁਸੀਂ ਕਿਹੜੀ ਕਲਾਸ 'ਚ ਸੀਗੇ?
ਮੈਂ 8th class 'ਚ।
8th class ਵਿੱਚ। ਤੇ ਆਓ ਹੁਣ ਸੌਰਵ ਨਾਲ ਗੱਲ ਕਰਦੇ ਹਾਂ। ਸੌਰਵ, ਤੁਸੀਂ ਵੀ ਦੱਸੋ, ਤੁਸੀਂ ਨਾਲ ਹੀ ਗਏ ਸੀਗੇ?
ਹਾਂਜੀ ਸਰ, ਮੈਂ 10th class ਦਾ ਸਟੂਡੈਂਟ ਹਾਂ।
ਹਾਂਜੀ ਹਾਂਜੀ।
ਹਾਂਜੀ, ਸਾਡੇ ਸਕੂਲ ਦਾ ਨਾਂ ਸਾਪੂ ਰੋਡ ਆ, ਸਰਕਾਰੀ ਹਾਈ ਸਕੂਲ ਸਾਪੂ ਰੋਡ ਹੈ ਲੁਧਿਆਣੇ ਵਿੱਚ।
ਜੀ। ਹੂੰ।
ਮੈਨੂੰ ਬੜਾ ਮਾਣ ਫੀਲ ਹੋ ਰਿਹਾ ਕਿ ਮੈਂ ਥਰਡ ਪੋਜੀਸ਼ਨ 'ਤੇ ਆਇਆ ਵਾਂ।
ਜੀ।
ਮੈਂ ਕੰਪਿਊਟਰ ਵਾਲੇ ਮੈਮ ਜੀ ਨੇ ਮੈਨੂੰ ਬੜਾ ਮੋਟੀਵ ਕੀਤਾ ਕਿ ਤੁਸੀਂ ਇਹਦੇ ਟਾਈਪਿੰਗ ਕਰੋ, ਅਤੇ ਮੈਮ ਜੀ ਨੇ ਮੈਨੂੰ ਇੱਕ ਅਨਮੋਲ ਲਿਪੀ ਦੀ ਕੀਬੋਰਡ ਦੀ ਪ੍ਰਿੰਟ ਆਊਟ ਕੱਢ ਕੇ ਦਿੱਤੀ ਸੀ ਕਿ ਇਹ ਤੂੰ ਰੀਡ ਕਰ ਅਤੇ ਤੈਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ, ਜਿੰਨਾ ਕੁ ਤੂੰ ਸਿੱਖਦਾ ਉਹ ਸਹੀ ਹੈ, ਬਾਕੀ ਤੂੰ ਯਾਦ ਕਰ।
ਹੂੰ।
ਅਤੇ
ਅੱਛਾ, ਜਦੋਂ ਪਤਾ ਲੱਗਦਾ ਕਿ ਕੱਲ੍ਹ ਅਸੀਂ ਜਿਹੜਾ ਹੈਗਾ ਵਾ ਕੱਲ੍ਹ ਜਾਣਾ ਹੈ ਜਾਂ ਸਾਨੂੰ ਕੱਲ੍ਹ ਬੁਲਾਇਆ ਗਿਆ, ਉੱਥੇ ਹੋਰ ਵੀ ਸਕੂਲਾਂ ਦੇ ਬੱਚੇ ਆ ਰਹੇ, ਫਿਰ ਆਪਾਂ ਕਿੱਦਾਂ ਹੀ ਤਿਆਰੀ ਕਰਕੇ ਗਏ 2 ਦਿਨ ਪਹਿਲਾਂ ਤੁਸੀਂ?
ਹਾਂਜੀ, 2 ਦਿਨ ਪਹਿਲਾਂ ਅਸੀਂ ਬੜੀ ਮਿਹਨਤ ਨਾਲ ਅਤੇ ਲਗਨ ਨਾਲ ਤਿਆਰੀ ਕੀਤੀ। ਮੈਡਮ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਤਿਆਰੀ ਕਰੋ, ਜੋ ਹੋਏਗਾ ਵੇਖਿਆ ਜਾਏਗਾ, ਬਾਕੀ ਰੱਬ ਦੇ ਹਵਾਲੇ ਛੱਡ ਦਿੱਤਾ ਜਾਵੇ। ਅਤੇ ਉੱਥੇ 40 ਸਕੂਲਾਂ ਦੇ ਬੱਚੇ ਆਏ ਸੀ।
ਹੂੰ।
ਮੈਂ ਨਰਵਸ ਹੋ ਰਿਹਾ ਸੀ ਬਹੁਤ ਕਿ ਹੁਣ ਕੀ ਹੋਏਗਾ।
ਹੂੰ।
ਫਿਰ ਵੀ ਮੈਨੂੰ ਮੈਡਮ ਨੇ ਮੋਟੀਵ ਕੀਤਾ ਕਿ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਆਰਾਮ ਨਾਲ ਰੱਬ ਦੇ ਹਵਾਲੇ ਟਾਈਪਿੰਗ ਕਰਕੇ ਆ, ਫਿਰ ਦੇਖਦੇ ਕੀ ਹੁੰਦਾ।
ਅੱਛਾ ਸੌਰਵ, ਮੰਮੀ ਡੈਡੀ ਕੀ ਕਰਦੇ ਤੁਹਾਡੇ?
ਮੇਰੇ ਪਾਪਾ ਜੀ ਕੋਬਲਰ ਹੈਗੇ ਨੇ, ਚੱਪਲਾਂ ਜੁੱਤੇ ਬਣਾਉਂਦੇ ਨੇ, ਅਤੇ ਮੰਮੀ ਜੀ ਹਾਊਸ ਵਾਈਫ ਹੈਗੇ।
ਹੂੰ। ਹਾਊਸ ਵਾਈਫ ਹੈਗੇ ਆ।
ਹਾਂਜੀ।
ਤੇ ਹੁਣ ਉਹਨਾਂ ਨੂੰ ਦੱਸਿਆ ਤੁਸੀਂ ਕਿ ਮੈਂ ਇੱਦਾਂ ਅਚੀਵ ਕਰਕੇ ਆਇਆ, ਸਰਟੀਫਿਕੇਟ ਮੈਨੂੰ ਮਿਲਿਆ ਵਾ?
ਹਾਂਜੀ, ਮੈਂ ਆਪਣੇ ਮੰਮੀ ਪਾਪਾ ਨੂੰ ਦੱਸਿਆ ਕਿ ਮੈਂ ਕੰਪੀਟੀਸ਼ਨ 'ਚ ਜਾ ਰਿਹਾ ਕੰਪਿਊਟਰ ਟਾਈਪਿੰਗ 'ਚ। ਉਹ ਬੜੇ ਖੁਸ਼ ਹੋਏ ਅਤੇ ਮੈਨੂੰ ਕਿਹਾ ਕਿ ਤੂੰ ਹੁਣ ਅੱਗੇ ਅੱਗੇ ਵੱਧ ਅਤੇ ਸਾਡੇ ਪਰਿਵਾਰ ਦਾ ਤੇਰਾ ਆਪਣਾ ਨਾਂ ਰੋਸ਼ਨ ਕਰ।
ਤੁਹਾਡੇ ਮੰਮੀ ਡੈਡੀ ਕੀ ਕਰਦੇ ਆ?
ਮੇਰੇ ਫਾਦਰ ਕੈਮਰਾਮੈਨ ਹੈ ਅਤੇ ਮੇਰੀ ਮਦਰ ਹਾਊਸ ਵਾਈਫ ਹੈ।
ਅੱਛਾ, ਤੇ ਉਹਨਾਂ ਨੂੰ ਖੁਸ਼ੀ ਹੋਈ ਜਦੋਂ?
ਹਾਂਜੀ, ਪੂਰੀ ਖੁਸ਼ੀ ਹੋਈ।
ਠੀਕ ਹੈ। ਤੇ ਹੁਣ ਅੱਗੇ ਕੀ ਸੋਚਿਆ ਤੁਸੀਂ ਕਰਨ ਬਾਰੇ?
ਅੱਗੇ ਕੀ, ਅੱਗੇ ਹੁਣ ਪੜ੍ਹਾਈ ਕਰਾਂਗੇ।
ਤੁਸੀਂ ਹੁਣ ਕਿੱਦਾਂ ਸੋਚਿਆ ਜਿਵੇਂ ਤੁਸੀਂ ਡਿਸਟ੍ਰਿਕਟ ਜਿਸ ਤੁਸੀਂ ਹਾਸਲ ਨਹੀਂ ਕਰ ਪਾਏ?
ਮੈਂ ਹੁਣ ਸੋਚ ਰਿਹਾ ਕਿ ਮੈਂ ਹੁਣ ਮਿਹਨਤ ਕਰਾਂ, ਜੋ ਮੇਰੀ ਕਮੀ ਰਹਿ ਗਈ ਸੀ ਟਾਈਪਿੰਗ 'ਚ ਹੁਣ ਨੂੰ ਮੈਂ ਸੁਧਾਰਾਂ ਹੁਣ, ਅਤੇ ਛੇਤੀ ਨਾਲ ਥੋੜ੍ਹੀ ਟਾਈਪਿੰਗ ਕਰਾਂ ਅਤੇ ਮੈਂ ਅੱਗੋਂ UPSC ਤਿਆਰੀ ਕਰਨੀ ਹੈ ਅਤੇ UPSC ਦੇ ਫਾਰਮ ਭਰਨੇ, IPS ਬਣਨਾ ਚਾਹੁੰਦਾ।
ਆਈਪੀਐਸ ਬਣਨਾ, ਬਿਲਕੁਲ।
ਹਾਂਜੀ।
ਤੇ ਟਾਈਪਿੰਗ ਥੋੜ੍ਹਾ ਕਰਕੇ ਦਿਖਾਓ, ਕਿਸ ਪ੍ਰਕਾਰ ਨਾਲ ਉਸ ਪੇਪਰ ਤੁਸੀਂ ਕਰ ਰਹੇ ਸੀਗੇ।
ਸੋ ਤੁਸੀਂ ਦੇਖਿਆ ਕਿ ਸੌਰਵ ਬਹੁਤ ਵਧੀਆ ਤਰੀਕੇ ਨਾਲ ਟਾਈਪਿੰਗ ਕਰ ਰਿਹਾ ਔਰ ਬਹੁਤ ਸੋਹਣਾ ਲਿਖਿਆ ਕਿ ਮਨੁੱਖ ਵਿੱਚ ਇਹ ਜ਼ਰੂਰੀ ਹੈ ਕਿ ਜ਼ਿੰਦਗੀ ਵਿੱਚ ਬਾਕੀ ਅੱਗੇ ਲੋ ਟਾਈਪ ਕਰ ਰਿਹਾ। ਤਾਂ ਤੁਸੀਂ ਦੇਖਿਆ ਕਿਸ ਪ੍ਰਕਾਰ ਦੇ ਨਾਲ ਸਪੀਡ ਪਕੜੀ ਹੈ। ਔਰ ਮਨਿੰਦਰ ਮੈਮ ਨਾਲ ਗੱਲ ਕਰਦੇ ਹਾਂ, ਜੋ ਉਹਨਾਂ ਦੇ ਟੀਚਰਸ ਹੈਗੇ ਨੇ, ਸਪੈਸ਼ਲੀ ਕੰਪਿਊਟਰ ਟੀਚਰ ਨੇ, ਜਿਨ੍ਹਾਂ ਦੀ ਬਾਰ-ਬਾਰ ਚਰਚਾ ਕਰ ਰਹੇ ਨੇ ਕਿ ਮੈਡਮ ਸਾਨੂੰ ਮੋਟੀਵੇਟ ਕੀਤਾ, ਮੈਡਮ ਸਾਨੂੰ ਮੋਟੀਵੇਟ ਕੀਤਾ ਕਿ ਅਸੀਂ ਕਰ ਲਵਾਂਗੇ, ਕਿਉਂਕਿ ਕਿੱਥੇ ਨਾ ਕਿਤੇ ਬੱਚੇ ਨਰਵਸ ਹੋ ਜਾਂਦੇ ਨੇ ਜਦੋਂ ਤੁਸੀਂ ਦੇਖਦੇ ਹੋ ਕਿ 40 ਸਕੂਲਾਂ ਦੇ ਤਕਰੀਬਨ 100 ਪਲੱਸ ਉੱਥੇ ਸਟੂਡੈਂਟਸ ਹੋਣ ਔਰ ਹਰ ਕੋਈ ਆਪਣੇ ਕਹਿ ਲਓ ਕਿ ਲੈਵਲ 'ਤੇ ਬਹੁਤ ਹੀ ਵਧੀਆ ਕਰ ਰਿਹਾ ਆਪਣੇ ਸਕੂਲ ਦੇ ਵਿੱਚ। ਸੋ ਗੱਲ ਕਰਦੇ ਹਾਂ ਮਨਿੰਦਰ ਮੈਮ ਨਾਲ, ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਤਿਆਰੀਆਂ ਨਾਲ ਬੱਚਿਆਂ ਨੂੰ ਕਰਵਾਈ, ਜੋ ਕਿ ਅੱਜ ਸਰਟੀਫਿਕੇਟ ਪ੍ਰਾਪਤ ਕਰਕੇ ਉਹਨਾਂ 40 ਸਕੂਲਾਂ ਦੇ ਵਿੱਚ ਸਕੂਲ ਦਾ ਨਾਮ ਰੋਸ਼ਨ ਕੀਤਾ। ਸਤਿ ਸ਼੍ਰੀ ਅਕਾਲ ਮੈਮ।
ਮੈਨੂੰ ਬਹੁਤ ਵਧੀਆ ਲੱਗਾ ਕਿ ਸਾਡੇ ਸਕੂਲ ਦੇ ਬੱਚੇ ਜਿਹੜੇ ਹੈ, 40 ਸਕੂਲ ਜਿਹੜੇ ਪੂਰੇ ਬਲੋਕ ਦੇ ਗਏ ਸੀਗੇ, ਉਹਨਾਂ ਵਿੱਚੋਂ ਸਾਡੇ ਜਿਹੜੇ ਚਾਰ ਬੱਚੇ ਮੈਂ ਕੰਪਿਊਟਰ ਦੇ ਟਾਈਪਿੰਗ ਲਈ ਵੀ ਭੇਜੇ ਸੀਗੇ, ਉਹਦੇ ਵਿੱਚੋਂ ਦੋ ਬੱਚੇ ਸਿਲੈਕਟ ਹੋਏ ਸਾਡੇ।
ਹੂੰ ਹੂੰ
ਬਹੁਤ ਵਧੀਆ ਲੱਗਾ ਕਿ ਇਹਨਾਂ ਨੇ ਬਹੁਤ ਮਿਹਨਤ ਕੀਤੀ ਦੋਨਾਂ ਬੱਚਿਆਂ ਨੇ ਅਤੇ ਸੈਕਿੰਡ ਇੱਕ ਸੌਰਵ ਅਤੇ ਰੋਹਨ ਨੇ।
ਹੂੰ
ਮੈਂ ਆਸ ਕਰਦੀ ਹਾਂ ਕਿ ਅਗਲੇ ਸਾਲ ਵੀ ਇਹ ਹੋਰ ਮਿਹਨਤ ਕਰਨ ਅਤੇ ਅੱਛੀ ਪੁਜ਼ੀਸ਼ਨ ਲੈ ਕੇ ਆਉਣ ਅਤੇ ਸਕੂਲ ਦਾ ਨਾਮ ਅਤੇ ਰੋਸ਼ਨ ਕਰਨ।
ਅੱਛਾ, ਬਿਲਕੁਲ ਬਿਲਕੁਲ।
ਹਾਂਜੀ।
ਹੁਣ ਹੈਡਮਾਸਟਰ ਸਰ ਨਾਲ ਗੱਲ ਕਰਦੇ ਹਾਂ, ਉਹ ਜਾਣਦੇ ਹਾਂ ਕਿ ਕਿਸ ਪ੍ਰਕਾਰ ਦਾ ਅਚੀਵਮੈਂਟ ਨੂੰ ਦੇਖਦੇ ਹੋ ਜਦੋਂ ਸਰਕਾਰੀ ਸਕੂਲ ਦੇ ਬੱਚੇ ਇੱਦਾਂ ਦੀ ਅਚੀਵਮੈਂਟ ਕਰਨ ਔਰ ਜਦੋਂ ਇੱਕ ਡਿਸਟ੍ਰਿਕਟ ਲੈਵਲ 'ਤੇ ਇੱਦਾਂ ਦੇ ਕੰਪੀਟੀਸ਼ਨ ਹੋਣ, ਬਲੋਕ ਲੈਵਲ 'ਤੇ ਇੱਦਾਂ ਦੇ ਕੰਪੀਟੀਸ਼ਨ ਹੋਣ ਜਿਹਦੇ ਤਕਰੀਬਨ 40-40 ਸਕੂਲ ਦੇ ਬੱਚੇ ਆਉਂਦੇ ਆ, ਬੱਚਿਆਂ ਦੀ ਕਿੰਨਾ ਆਤਮ ਵਿਸ਼ਵਾਸ ਜਾਗਦਾ। ਔਰ ਸਪੈਸ਼ਲੀ ਕਹਿ ਲਓ ਕਿ ਸਕਿੱਲਸ ਦੀ ਅਗਰ ਗੱਲ ਕਰੀਏ, ਜਿਸ ਤਰ੍ਹਾਂ ਕਿ ਐਜੂਕੇਸ਼ਨ ਮਿਨਿਸਟਰ ਵੀ ਅਕਸਰ ਬੋਲਦੇ ਕਿ ਅਸੀਂ ਬੱਚਿਆਂ ਨੂੰ ਸਕਿੱਲਸ ਦੇਣਾ ਚਾਹੁੰਦੇ ਹਾਂ, ਸਕਿੱਲਸ ਦੇਣਾ ਚਾਹੁੰਦੇ ਹਾਂ, ਅਤੇ ਮੈਂ ਸਪੋਰਟਸ ਨਹੀਂ ਬਲਕਿ ਉਹਨੂੰ ਸਕਿੱਲਸ ਦੇ ਵਿੱਚ ਹੀ ਗਿਣਾਂਗਾ, ਕਿਉਂਕਿ ਕੰਪਿਊਟਰ ਦਾ ਇਹ ਸਾਰਾ ਕੁਛ ਹੈ ਅਤੇ ਅੱਗੇ ਫਿਊਚਰ ਜਾ ਕੇ ਹੋਰ ਅੱਛੀ ਨਾਲ ਜੋਬਸ ਲੱਗ ਸਕਦੀਆਂ। ਅਗਰ ਇਸ ਉਮਰ 'ਚ ਇਹਨਾਂ ਦੇ ਹੱਥ ਖੁੱਲ੍ਹ ਜਾਣਗੇ ਤਾਂ ਬਹੁਤ ਅੱਛੀ ਜਿਹੜੀ ਅੱਗੇ ਜੋਬ ਵੀ ਇਹ ਪ੍ਰਾਪਤ ਕਰ ਸਕਦੇ ਨੇ।
ਦੇਖੋ, ਪੰਜਾਬ ਸਰਕਾਰ ਔਰ ਸਿੱਖਿਆ ਵਿਭਾਗ ਦਾ ਬਹੁਤ ਵੱਡਾ ਉਪਰਾਲਾ ਕਿ ਬੱਚਿਆਂ ਦੇ ਇੱਦਾਂ ਦੇ ਕੰਪੀਟੀਸ਼ਨ ਕਰਵਾਏ ਜਾ ਰਹੇ ਆ, ਔਰ ਸਾਡੇ ਲਈ ਵੀ ਇਹ ਬੜੇ ਮਾਣ ਵਾਲੀ ਗੱਲ ਆ ਕਿ ਸਾਡੇ ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਦਾ ਵੀ ਮੁਕਾਬਲਾ ਕਰ ਰਹੇ ਆ।
ਹੂੰ ਹੂੰ ਹੂੰ
ਅਤੇ ਸਾਡੇ ਬੱਚੇ ਜਦੋਂ ਗਏ ਤਾਂ ਮੈਂ ਆਪਣੇ ਅਧਿਆਪਕ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬੱਚਿਆਂ ਨੂੰ ਮਿਹਨਤ ਕਰਵਾਈ ਔਰ ਬੱਚੇ ਅੱਜ ਇਸ ਪੁਜੀਸ਼ਨ 'ਤੇ ਹਾਸਲ ਹੋਏ ਨੇ।
ਹੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸ ਪ੍ਰਕਾਰ ਦਾ ਕੰਪੀਟੀਸ਼ਨ ਸੀਗਾ ਆਪਣੇ Ludhiana ਸ਼ਹਿਰ ਦੇ ਵਿੱਚ?
ਕੰਪੀਟੀਸ਼ਨ ਬੜਾ ਹਾਰਡ ਸੀ ਕਿਉਂਕਿ ਸਾਰੇ ਅਧਿਆਪਕਾਂ ਨੇ ਬਹੁਤ ਮਿਹਨਤ ਕਰਵਾਈ ਹੋਈ ਸੀਗੀ।
ਹੂੰ
ਅਤੇ ਜੇ ਆਪਾਂ ਦੇਖੀਏ, ਜੇ Ludhiana 2 ਬਲੋਕ 'ਚ ਤਕਰੀਬਨ 40 ਸਕੂਲ ਸੀਗੇ, ਜਿਹਦੇ ਵਿੱਚ ਅਪਰੋਕਸੀਮੇਟ 100 ਕਰੀਬ ਬੱਚਿਆਂ ਨੇ ਭਾਗ ਲਿਆ ਸੀ, ਜਿਸ ਵਿੱਚੋਂ ਸਾਡੇ ਸਕੂਲ ਦੇ ਇੱਕ 10ਵੀਂ ਦਾ ਜਿਹੜਾ ਵਰਗ ਆ ਉਹਦੇ ਵਿੱਚੋਂ ਥਰਡ ਪੁਜੀਸ਼ਨ ਔਰ 8ਵੀਂ ਦੇ ਵਰਗ ਵਿੱਚੋਂ ਸੈਕਿੰਡ ਪੁਜੀਸ਼ਨ ਆਈ ਹੈ।
ਹੂੰ ਜੀ ਜੀ।
ਕੰਪੀਟੀਸ਼ਨ ਬੜਾ ਹਾਰਡ ਸੀਗਾ ਜੀ।
ਹੂੰ ਹੂੰ ਤੇ ਬੱਚੇ ਦੱਸ ਰਹੇ ਸੀ ਕਿ ਜਦੋਂ ਉੱਥੇ ਦੇਖਿਆ ਤਾਂ ਹੋਰ ਵੀ ਸਕੂਲਾਂ ਦੇ ਬੱਚੇ ਆਏ ਸੀ, ਅਸੀਂ ਕਾਫੀ ਨਰਵਸ ਵੀ ਹੋਏ ਉਸ ਸਮੇਂ, ਲੇਕਿਨ ਸਾਡੇ ਜੋ ਮਿਹਨਤ ਸੀ, ਮੈਡਮ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਆਪਣਾ ਬੈਸਟ ਕਰਕੇ ਆਓ, ਉਹਦੇ ਵੇ ਨਾਲ ਅਸੀਂ ਬਹੁਤ ਵਧੀਆ ਕੀਤਾ। ਔਰ
ਦੇਖੋ, ਅਸੀਂ ਜਦੋਂ ਇੱਥੋਂ ਬੱਚਿਆਂ ਨੂੰ ਤੋਰਿਆ ਤਾਂ ਬੈਸਟ ਵਿਸ਼ਿਜ਼ ਦੇ ਕੇ ਹੀ ਤੋਰਿਆ, ਔਰ ਇਹ ਸੁਭਾਵਿਕ ਗੱਲ ਆ ਕਿ ਜਦੋਂ ਸਾਹਮਣੇ ਕੰਪੀਟੀਟਰ ਆਪਣੇ ਨਾਲ ਬਰਾਬਰ ਦੇ ਮੁਕਾਬਲੇ ਦੇ ਹੋਣ ਤਾਂ ਥੋੜ੍ਹੀ ਹਿਚਕਿਚਾਹਟ ਤਾਂ ਹੁੰਦੀ ਹੈ, ਪਰ ਫਿਰ ਵੀ ਬੱਚਿਆਂ ਨੇ ਬਹੁਤ ਹਿੰਮਤ ਦਿਖਾਈ ਔਰ ਪੁਜੀਸ਼ਨਸ ਹਾਸਲ ਕੀਤੀਆਂ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਦੋਂ ਇੱਦਾਂ ਦੇ ਪਹਿਲਾਂ ਕੰਪੀਟੀਸ਼ਨ ਪ੍ਰਾਈਵੇਟ ਸਕੂਲਾਂ ਦੇ ਅਕਸਰ ਹੋਇਆ ਕਰਦੇ ਸੀਗੇ, ਹੈ ਨਾ, ਅਤੇ ਹੁਣ ਜਦੋਂ ਸਰਕਾਰੀ ਸਕੂਲਾਂ ਦੇ ਇੱਦਾਂ ਦੇ ਕੰਪੀਟੀਸ਼ਨ ਹੋਣ ਲੱਗ ਗਏ ਨੇ ਔਰ ਬੱਚੇ ਜਿਹੜੇ ਨੈਕਸਟ ਲੈਵਲ ਤੇ ਜਾਣ ਲੱਗੇ ਨੇ, ਕੇਵਲ ਐਜੂਕੇਸ਼ਨ ਨੂੰ ਲੈ ਕੇ ਨਹੀਂ, ਬਾਕੀ ਸਕਿੱਲਸ ਨੂੰ ਲੈ ਕੇ ਵੀ ਉੱਪਰ ਨੈਕਸਟ ਲੈਵਲ ਤੇ ਜਾ ਰਹੇ ਹੈ, ਤੇ ਕਿੱਦਾਂ ਲੱਗਦਾ ਕਿ ਫਿਊਚਰ ਦੇ ਵਿੱਚ ਇਹਨਾਂ ਬੱਚਿਆਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਅੱਗੇ ਆਉਣ ਸਮੇਂ 'ਚ?
ਬਹੁਤ ਵਧੀਆ ਉਪਰਾਲਾ ਜੀ। ਜਿਸ ਤਰ੍ਹਾਂ ਹਾਂ, ਛਵੀ ਬਿਲਕੁਲ ਬਿਲਕੁਲ, ਛਵੀ ਟੋਟਲ ਬਦਲ ਚੁੱਕੀ ਹੈ।
ਛਵੀ ਬਦਲ ਰਹੀ ਸਰਕਾਰੀ ਸਕੂਲਾਂ ਦੀ।
ਤੁਸੀਂ ਦੇਖ ਰਹੇ ਹੋ ਸਾਡੇ ਕੰਪਿਊਟਰ ਲੈਬ ਵਿੱਚ ਕੰਪਿਊਟਰ ਪਏ, ਨਹੀਂ ਤਾਂ ਪਹਿਲਾਂ ਸਰਕਾਰੀ ਸਕੂਲਾਂ 'ਚ ਕਦੀ ਤੁਹਾਨੂੰ ਕੰਪਿਊਟਰ ਨਾਮ ਤਾਂ ਸ਼ਬਦ ਤਾਂ ਹੁੰਦਾ ਸੀ, ਪਰ ਕੰਪਿਊਟਰ ਨਹੀਂ ਹੁੰਦਾ ਸੀ। ਲੇਕਿਨ ਸਾਡੇ ਸਾਰੇ ਕਲਾਸਰੂਮ ਸਮਾਰਟ ਕਲਾਸਰੂਮ ਨੇ, ਪ੍ਰੋਜੈਕਟਰ ਲੱਗੇ ਹੋਏ ਨੇ, ਸਾਰੀ ਜਿਹੜੀ ਹੈ ਸਟੱਡੀ ਹਾਈਟੈਕ ਸਟੱਡੀ ਕਰਵਾਈ ਜਾਂਦੀ ਹੈ। ਅਤੇ ਅਸੀਂ ਇਹ ਦੇਖ ਰਹੇ ਹਾਂ ਕਿ ਬੱਚੇ ਜਿਹੜੇ ਆ ਉਹ ਆਉਣ ਵਾਲੇ ਸਮੇਂ ਵਿੱਚ ਜਿਹੜੇ ਵੱਡੇ ਵੱਡੇ ਸਕੂਲ, ਜਿਨ੍ਹਾਂ ਦਾ ਆਪਾਂ ਨਾਮ ਸੋਚਦੇ ਹਾਂ ਪ੍ਰਾਈਵੇਟ ਸਕੂਲਾਂ ਦਾ, ਉਹਨਾਂ ਦਾ ਵੀ ਮੁਕਾਬਲਾ ਕਰਨਗੇ ਔਰ ਉਹਨਾਂ ਦੇ ਨਾਲ ਬਰਾਬਰ ਮੁਕਾਬਲੇ।
ਹੋਰ ਕੀ ਕੀ ਐਕਟੀਵਿਟੀ ਤੁਹਾਡੇ ਸਕੂਲ 'ਚ ਕਰਾਈ ਜਾਂਦੀ ਹੈ?
ਸਾਡੇ ਸਕੂਲ ਵਿੱਚ ਸਪੋਰਟਸ ਵੀ ਹੈਗੀ ਹੈ ਜੀ, ਉਹ ਵੀ ਕਰਵਾਈ ਜਾਂਦੀ ਹੈ। ਬੋਕਸਿੰਗ ਦੇ ਸਾਡੇ ਕੋਲ ਪਲੇਅਰ ਨੇ ਸਰ, ਜਿਹੜੇ DP sir ਨੇ, ਉਹ ਬੋਕਸਿੰਗ ਕਰਦੇ ਨੇ। ਇਨਡੋਰ ਗੇਮਸ ਸਾਡੇ ਕਰਵਾਈਆਂ ਜਾਂਦੀਆਂ ਨੇ। ਗਰਾਊਂਡ ਦੀ ਥੋੜ੍ਹੀ ਕਮੀ ਹੋਣ ਕਰਕੇ ਸਾਡੇ ਇਨਡੋਰ ਗੇਮਸ ਜ਼ਿਆਦਾ ਕਰਵਾਈਆਂ ਜਾਂਦੀਆਂ।
ਠੀਕ ਹੈ। ਸੋ ਜਾਂਦੇ ਜਾਂਦੇ ਹੁਣ ਕਿਵੇਂ ਦੇਖਦੇ ਹੋ ਨੈਕਸਟ ਟਾਈਮ ਤੇ ਜਦੋਂ ਇੱਦਾਂ ਦੇ ਕੰਪੀਟੀਸ਼ਨ ਫਿਊਚਰ ਵਿੱਚ ਹੋਣਗੇ, ਜਿਸ ਤਰ੍ਹਾਂ ਕਿ ਤੁਸੀਂ ਕਿਹਾ ਕਿ ਅਗਰ ਸੈਕਿੰਡ ਦੀ ਜਗ੍ਹਾ ਫਸਟ ਪ੍ਰਾਈਜ਼ ਆਉਂਦਾ ਤਾਂ ਬੱਚਾ ਡਿਸਟ੍ਰਿਕਟ ਲਈ ਕੁਆਲੀਫਾਈ ਕਰ ਜਾਂਦਾ ਹੈਗਾ?
ਦੇਖੋ, ਬੱਚੇ ਨੇ ਮਿਹਨਤ ਤਾਂ ਬਹੁਤ ਕੀਤੀ ਹੈ ਅਤੇ ਹਾਂਜੀ, ਬਿਲਕੁਲ ਬਿਲਕੁਲ ਜੀ, ਅਤੇ ਕੰਪੀਟੀਸ਼ਨ ਕਾਫੀ ਹਾਰਡ ਸੀਗਾ ਅਤੇ ਥੋੜ੍ਹੀਆਂ ਜਿਹੀਆਂ ਮਿਸਟੇਕਸ ਹੋ ਸਕਦਾ ਵੱਧ ਹੋਣ, ਤਾਂ ਹੀ ਕਰਕੇ ਪੁਜੀਸ਼ਨਸ ਦਾ ਥੋੜ੍ਹੇ ਜਿਹੇ ਨੰਬਰਾਂ ਨਾਲ ਫਰਕ ਪਿਆ।
ਹਾਂ ਬਿਲਕੁਲ, ਇੱਕ ਰੈਂਕ ਤੋਂ ਹੀ ਚੂਕ ਗਿਆ ਸੈਕਿੰਡ।
ਪਰ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਫਸਟ ਪੁਜੀਸ਼ਨ ਵੀ ਲਿਆਵਾਂਗੇ ਔਰ ਜ਼ਿਲ੍ਹੇ ਨੂੰ ਵੀ ਰੀਪ੍ਰਜੈਂਟ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਦੇਖਿਆ ਕਿਸ ਪ੍ਰਕਾਰ ਦੇ ਨਾਲ ਪ੍ਰਾਈਵੇਟ ਨਹੀਂ ਬਲਕਿ ਗੌਰਮੈਂਟ ਜਿਹੜੇ ਸਕੂਲ ਹੈਗੇ ਨੇ, ਉਹ ਕਿਸ ਪ੍ਰਕਾਰ ਦੇ ਉਹਨਾਂ ਦੇ ਸਟੂਡੈਂਟਸ ਨੇ ਨੈਕਸਟ ਲੈਵਲ ਤੇ ਜਾਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਨਾ ਕੇਵਲ ਆਪਣੇ ਐਜੂਕੇਸ਼ਨ ਨੂੰ ਲੈ ਕੇ ਬਲਕਿ ਆਪਣੀ ਮਾਂ ਬੋਲੀ ਪੰਜਾਬੀ ਭਾਸ਼ਾ ਦੇ ਵੀ ਟਾਈਪਿੰਗ ਕਰਕੇ ਬੱਚੇ ਅੱਜ ਦੇ ਸਮੇਂ ਦੇ ਵਿੱਚ ਥਰਡ ਅਤੇ ਸੈਕਿੰਡ ਪੋਜੀਸ਼ਨ ਜਿਹੜੀ ਹੈ ਹਾਸਲ ਕਰ ਰਹੇ ਨੇ। ਭਾਵੇਂ ਇਹ ਕੰਪੀਟੀਸ਼ਨ ਇੱਕ, ਦੋ ਜਾਂ ਚਾਰ ਸਕੂਲਾਂ ਦਾ ਨਹੀਂ, ਤਕਰੀਬਨ Ludhiana 2 ਬਲਾਕ ਦੇ ਵਿੱਚ 40 ਸਕੂਲ ਨੇ, ਉਹਨਾਂ ਦੇ ਵਿੱਚੋਂ ਆਪਣੀ ਆਪਣੀ ਜਮਾਤ ਦੇ ਅਕੋਰਡਿੰਗ ਇਹਨਾਂ ਨੂੰ ਪ੍ਰਾਈਜ਼ ਪ੍ਰਾਪਤ ਕੀਤੇ ਨੇ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।